ਜੀ ਉਹਨਾਂ ਨੇ ਦਾਰੂ ਪੀਤੀ ਹੋਈ ਸੀ।
ਅੱਛਾ।
ਤੇ ਉਹ ਡੈਡੀ ਨੂੰ ਗਾਲਾਂ ਕੱਢੀ ਜਾਂਦੇ ਤੇ ਮੈਂ ਚੁੱਪ।
ਕੁੜੀ ਦਾ ਕੀ ਮਾਮਲਾ ਕੁੜੀ ਦਾ?
ਕੁੜੀ ਜੀ ਉਹਦੀ ਸਹੇਲੀ।
ਕੀ ਨਾਂ ਹੈ ਉਹਦਾ? ਕਿੱਥੋਂ ਰਹਿਣ ਵਾਲੀ ਹੈ?
ਨਹੀਂ, ਉਹਦੀ ਸਹੇਲੀ ਸੀਗੀ ਕਿ ਤੇਰੀ ਸੀਗੀ?
ਉਹਦੀ।
ਕੀ ਫਿਰ ਤੇਰੇ ਨਾਲ ਕੀ ਗੱਲਬਾਤ ਸੀਗੀ ਉਹਦੀ?
ਨਹੀਂ ਜੀ, ਮੈਂ ਭਾਬੀ ਤੌਰ ਤੇ ਗੱਲ ਕਰਦਾ ਸੀ।
ਅੱਛਾ।
ਭਾਬੀ ਨੇ ਕਿਹਾ ਫਿਰ ਖੜਕਾ ਦੇ?
ਤੇ ਉਹ ਕੀ ਉਹ ਕੀ ਸੋਚਦਾ?
ਨਹੀਂ ਜੀ।
ਉਹ
ਜੀ ਉਹ ਗਲਤ ਸੋਚਦਾ ਸੀ ਕਿ ਮੈਂ ਉਹਦੇ ਨਾਲ ਗੱਲ ਕਰਨਾ ਤਾਂ।
ਅੱਛਾ।
ਕੀ ਨਾਮ ਕੀ ਹੈ ਕੁੜੀ ਦਾ?
ਕੋਮਲ।
ਫਿਰ ਉਸ ਉਸ ਰਾਤ ਹੋਇਆ ਕੀ ਸੀਗਾ ਸਹੀ ਰਾਤ?
ਜੀ ਉਸ ਦਿਨ
ਗੱਡੀ।
ਤਾਂ ਤੁਸੀਂ ਸੁਣੀ ਇਸ ਸ਼ਖਸ ਦੀ ਜ਼ੁਬਾਨੀ ਇਸ ਦੇ ਕਾਲੇ ਕਾਰਨਾਮੇ ਦੀ ਦਾਸਤਾਨ। ਇਸ ਸ਼ਖਸ ਦੇ ਵੱਲੋਂ ਆਪਣੇ ਵੱਡੇ ਭਰਾ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਫਾਜ਼ਿਲਕਾ ਦੀ ਇਹ ਘਟਨਾ ਹੈ ਜਿੱਥੇ ਇੱਕ ਕੁੜੀ ਪਿੱਛੇ ਇੱਕ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਨੂੰ ਮਾਰ ਮੁਕਾਇਆ ਅਤੇ ਬਾਅਦ ਦੇ ਵਿੱਚ ਹਰਿਆਣਾ ਫਰਾਰ ਹੋ ਗਿਆ। ਫਾਜ਼ਿਲਕਾ ਪੁਲਿਸ ਨੇ ਕੁਝ ਘੰਟਿਆਂ ਦੇ ਵਿੱਚ ਹੀ ਇਸ ਨੂੰ ਗ੍ਰਿਫਤਾਰ ਕਰ ਲਿਆ।
ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਵੀਹ ਸੌ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੇ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕਸ਼ਯਪ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਇੰਟੈਲੀਜੈਂਸ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈਲਪ ਨਾਲ ਸੀ ਆਈ ਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ। ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰ।
ਕਾਰਨ ਕੀ ਰਿਹਾ ਸਰ ਘਟਨਾ ਦਾ?
ਕਾਰਨ ਇਹਨਾਂ ਦਾ ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਵਿੱਚ।
ਕੁੜੀ ਦੀ ਆਇਡੈਂਟੀਫਾਈ ਹੋ ਗਈ ਸਰ?
ਨਹੀਂ, ਉਹ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ। ਸਾਡੇ ਕੋਲੇ ਆਫੀਸ਼ੀਅਲੀ ਜਿਹੜਾ ਨਾ ਜੀ ਇਨਵੈਸਟੀਗੇਸ਼ਨ ਜਦੋਂ ਤੱਕ ਕੋਈ ਜੁਆਇਨ ਨਹੀਂ ਕਰੂਗਾ ਤਾਂ ਉਦੋਂ ਤੱਕ ਅਸੀਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਾਂਗੇ। ਬੜਾ ਪ੍ਰੀ।